ਤੇਰੀ ਧੀ ਤੈਨੂੰ ਕਰਦੀ ਪੁਕਾਰ ਬਾਬਲਾ ਵੇ, ਕਾਹਤੋਂ ਕੁੱਖ ਵਿੱਚ, ਕੁੱਖ ਵਿੱਚ ਰਿਹਾ ਮੈਨੂੰ ਮਾਰ ਬਾਬਲਾ ਵੇ, ਕਾਹਤੋਂ ਕੁੱਖ ਵਿੱਚ। ਮਾਏ ਮੇਰੀਏ ਨੀ ਤੂੰ ਵੀ ਕਿਸੇ ਮਾਂ ਦੀ ਜਾਈ ਨੀ, ਕਿਹੜੀ ਗੱਲੋਂ ਦੱਸ ਤੈਨੂੰ ਦਇਆ ਕਿਉਂ ਨਾ ਆਈ ਨੀ, ਕਿਹੜੀ ਗੱਲੋਂ ਦੱਸ ਤੈਨੂੰ ਦਇਆ ਕਿਉਂ ਨਾ ਆਈ ਨੀ। ਮਾਂ ਤੇ ਬਾਪੂ ਦਿੰਦੇ ਮੈਨੂੰ ਪਿਆਰ ਬਾਬਲਾ, ਕਾਹਤੋਂ ਕੁੱਖ ਵਿੱਚ, ਕੁੱਖ ਵਿੱਚ ਰਿਹਾ ਮੈਨੂੰ ਮਾਰ ਬਾਬਲਾ, ਕਾਹਤੋਂ ਕੁੱਖ ਵਿੱਚ। ਮੈਨੂੰ ਵੀ ਤਾਂ ਬਾਪੂ ਜੱਗ ਦੇਖਣ ਦਾ ਚਾਅ ਏ, ਕਿਹੜੀ ਗੱਲੋਂ ਰਿਹਾ ਐਡਾ ਕਹਿਰ ਕਮਾਵੇ, ਕਿਹੜੀ ਗੱਲੋਂ ਰਿਹਾ ਐਡਾ ਕਹਿਰ ਕਮਾਵੇ। ਸਿਰ ਤੇਰੇ ਬਣਾਂਗੀ ਨਾ ਭਾਰ ਬਾਬਲਾ, ਕਾਹਤੋਂ ਕੁੱਖ ਵਿੱਚ, ਕੁੱਖ ਵਿੱਚ ਰਿਹਾ ਮੈਨੂੰ ਮਾਰ ਬਾਬਲਾ ਵੇ, ਕਾਹਤੋਂ ਕੁੱਖ ਵਿੱਚ। ਹੋਣ ਨਾ ਜੇ ਧੀਆਂ ਹੋ ਜੂ ਸੁੰਨਾ ਜੱਗ ਸਾਰਾ ਵੇ, ਬਿਨਾਂ ਹੈ ਮਲਾਹ ਤੋਂ ਬੇੜੀ ਲੱਗੇ ਨਾ ਕਿਨਾਰਾ ਵੇ, ਬਿਨਾਂ ਹੈ ਮਲਾਹ ਤੋਂ ਬੇੜੀ ਲੱਗੇ ਨਾ ਕਿਨਾਰਾ ਵੇ। ਡੁੱਬ ਜਾਂਦੀ ਅੱਧ ਵਿਚਕਾਰ ਬਾਬਲਾ, ਕਾਹਤੋਂ ਕੁੱਖ ਵਿੱਚ, ਕੁੱਖ ਵਿੱਚ ਰਿਹਾ ਮੈਨੂੰ ਮਾਰ ਬਾਬਲਾ, ਕਾਹਤੋਂ ਕੁੱਖ ਵਿੱਚ। ਹੋ ਗਿਆ ਗੁਨਾਹ ਕੀ ਮੈਥੋਂ ਦੱਸ ਬਾਪੂ ਮੇਰੇ ਵੇ, ਜੰਮਣ ਤੋਂ ਪਹਿਲਾਂ ਲੇਖਾਂ ਡੋਬ ਦਿੱਤਾ ਮੇਰੇ ਵੇ, ਜੰਮਣ ਤੋਂ ਪਹਿਲਾਂ ਲੇਖਾਂ ਡੋਬ ਦਿੱਤਾ ਮੇਰੇ ਵੇ। ਹੋ ਗਿਆ ਹਨੇਰਾ ਸੰਸਾਰ ਬਾਬਲਾ, ਕਾਹਤੋਂ ਕੁੱਖ ਵਿੱਚ, ਕੁੱਖ ਵਿੱਚ ਰਿਹਾ ਮੈਨੂੰ ਮਾਰ ਬਾਬਲਾ, ਕਾਹਤੋਂ ਕੁੱਖ ਵਿੱਚ।
ਅਣ ਜੰਮੀ ਧੀ ਨੂੰ ਕਾਹਤੋਂ ਕਤਲ ਕਰਾਉਨਾ ਏ? ਕੰਜਕਾਂ ਜਮਾਉਂਦਾ ਜੱਗ ਪੈਰੀਂ ਹੱਥ ਲਾਉਂਦਾ ਏ। ਕੰਜਕਾਂ ਜਮਾਉਂਦਾ ਜੱਗ ਪੈਰੀਂ ਹੱਥ ਲਾਉਂਦਾ ਏ। ਕੁਝ ਤਾਂ ਤੂੰ ਦਿਲ 'ਚ ਵਿਚਾਰ ਬਾਬਲਾ, ਕਾਹਤੋਂ ਕੁੱਖ ਵਿੱਚ, ਕੁੱਖ ਵਿੱਚ ਰਿਹਾ ਮੈਨੂੰ ਮਾਰ ਬਾਬਲਾ ਵੇ, ਕਾਹਤੋਂ ਕੁੱਖ ਵਿੱਚ। ਰੋਸ਼ਨ ਪਰੀ ਹੈ ਤੈਨੂੰ ਆਖੇ ਵਾਰ ਵਾਰ ਵੇ, ਰੱਬ ਕੋਲੋਂ ਡਰ ਬਾਪੂ ਕਹਿਰ ਨਾ ਗੁਜ਼ਾਰ ਵੇ, ਰੱਬ ਕੋਲੋਂ ਡਰ ਬਾਪੂ ਕਹਿਰ ਨਾ ਗੁਜ਼ਾਰ ਵੇ। ਸਤਪਾਲ ਆਖਦਾ ਉਚਾਰ ਬਾਬਲਾ, ਕਾਹਤੋਂ ਕੁੱਖ ਵਿੱਚ, ਕੁੱਖ ਵਿੱਚ ਰਿਹਾ ਮੈਨੂੰ ਮਾਰ ਬਾਬਲਾ ਵੇ, ਕਾਹਤੋਂ ਕੁੱਖ ਵਿੱਚ, ਕੁੱਖ ਵਿੱਚ ਰਿਹਾ ਮੈਨੂੰ ਮਾਰ ਬਾਬਲਾ ਵੇ, ਕਾਹਤੋਂ ਕੁੱਖ ਵਿੱਚ।